ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਸਾਰੇ ਪੰਜਾਬੀ ਪੜ੍ਹਨ ਵਾਲੇ ਸਿੱਖਿਆਰਥੀਆਂ ਦਾ ਮੈਂ ਤਹਿ ਦਿਲ ਤੋਂ ਸਵਾਗਤ ਕਰਦੀ ਹਾਂ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਧੁਨੀ ਸਿਧਾਂਤ, ਜੋ ਕਿ UGC net Punjabi ਦੇ ਸਿੱਖਿਆਰਥੀਆਂ ਲਈ ਅਤੇ MA Punjabi ਕਰ ਰਹੇ ਵਿਦਿਆਰਥੀਆਂ ਲਈ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਤਾਂ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਣਾ। ਇਸ ਤੋਂ ਪਹਿਲਾਂ ਅਸੀਂ ਟੌਪਿਕ ਕੀਤਾ ਸੀ ਰਸ ਸਿਧਾਂਤ, ਅੱਜ ਅਸੀਂ ਕਰ ਰਹੇ ਹਾਂ ਧੁਨੀ ਸਿਧਾਂਤ। ਮੈਂ ਤੁਹਾਨੂੰ ਪ੍ਰੀਵੀਅਸ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਸਾਡੇ ਕੋਲ UGC net Punjabi ਦੇ ਸਿਲੇਬਸ ਪੱਖੋਂ ਇਹ 6 ਸਿਧਾਂਤ ਨੇ। ਧੁਨੀ ਸਿਧਾਂਤ ਹੈ ਸਾਡੇ ਕੋਲ, ਰਸ ਸਿਧਾਂਤ ਹੈ, ਵਕਰੋਕਤੀ ਹੈ, ਰੀਤੀ ਹੈ, ਔਚਿਤਯ ਹੈ, ਇਹ ਸਾਰੇ ਸਾਡੇ ਕੋਲ ਸਿਧਾਂਤ ਨੇ। ਤੇ ਇਹਨਾਂ ਸਿਧਾਂਤਾਂ ਵਿੱਚੋਂ 1 ਤੋਂ ਲੈ ਕੇ 2 ਕੁਐਸਚਨ ਪੱਕੇ ਤੌਰ ਤੇ ਆਉਂਦੇ ਨੇ, 2 ਤੋਂ 4 ਨੰਬਰ ਤੁਹਾਡੇ ਲਾਜ਼ਮੀ ਬਣ ਜਾਂਦੇ ਨੇ। ਤਾਂ ਇਹ ਸਾਰੀ ਵੀਡੀਓਜ਼ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਰਸ ਸਿਧਾਂਤ ਮੈਂ ਥੋੜ੍ਹਾ ਜਿਹਾ ਤੁਹਾਨੂੰ ਰਿਵਾਈਜ਼ ਕਰਾ ਦਿੰਦੀ ਹਾਂ। ਇਹਦੇ ਵਿੱਚ ਜਿਹੜੀਆਂ ਮੇਨ ਮੇਨ ਗੱਲਾਂ ਸੀ ਕਿ ਰਸ ਸਿਧਾਂਤ ਦਾ ਆਚਾਰਿਆ ਕਿਹੜਾ ਸੀ? ਭਰਤ ਮੁਨੀ। ਠੀਕ ਹੈ, ਰਸ ਸਿਧਾਂਤ ਸਾਨੂੰ ਕਿਹੜੇ ਆਚਾਰਿਆ ਨੇ ਦਿੱਤਾ ਸੀ? ਭਰਤ ਮੁਨੀ ਨੇ। ਤੇ ਉਹਨਾਂ ਦੇ ਗ੍ਰੰਥ ਦਾ ਕੀ ਨਾਮ ਸੀ? ਨਾਟਿਆ ਸ਼ਾਸਤਰ। ਕਿਹੜੀ ਸਦੀ ਵਿੱਚ ਇਹ ਲਿਖਿਆ ਗਿਆ? ਤੀਜੀ 'ਚ। ਇਹ ਸੀਗੀਆਂ ਇੰਪੋਰਟੈਂਟ ਗੱਲਾਂ, ਇਹਨਾਂ 'ਚੋਂ ਕੁਐਸਚਨ ਬਣਦਾ ਹੁੰਦਾ ਹੈ ਕਿਹੜੇ ਆਚਾਰਿਆ ਨੇ ਕਿਹੜਾ ਸਿਧਾਂਤ ਦਿੱਤਾ, ਉਹਨਾਂ ਦਾ ਗ੍ਰੰਥ ਕਿਹੜਾ ਸੀ ਅਤੇ ਕਿਹੜੀ ਸਦੀ ਵਿੱਚ ਉਹ ਗ੍ਰੰਥ ਲਿਖਿਆ ਗਿਆ। ਉਸ ਤੋਂ ਇਲਾਵਾ ਤੁਸੀਂ ਰਸ ਬਾਰੇ ਪੜ੍ਹਨਾ ਹੈ ਤਾਂ ਪ੍ਰੀਵੀਅਸ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵਿਭਾਵ, ਅਨੁਭਾਵ, ਸੰਚਾਰੀ ਭਾਵ ਅਤੇ ਸਥਾਈ ਭਾਵ ਰਾਹੀਂ ਕਿਸ ਤਰ੍ਹਾਂ ਰਸ ਉਤਪੰਨ ਹੁੰਦਾ ਹੈ, ਮੈਂ ਤੁਹਾਨੂੰ ਸਾਰਾ ਸਮਝਾਇਆ ਸੀ। ਤਾਂ ਟਾਈਮ ਨਾ ਵੇਸਟ ਕਰਦੇ ਹੋਏ ਆ ਜਾਂਦੇ ਹਾਂ ਅੱਜ ਦੇ ਟੌਪਿਕ ਤੇ। ਤੇ ਰਸ ਸਿਧਾਂਤ ਬੜਾ ਹੀ ਇੰਪੋਰਟੈਂਟ ਹੈ, ਇਸ ਲਈ ਮੈਂ ਦੁਬਾਰਾ ਦੱਸਿਆ। ਪ੍ਰੀਵੀਅਸ ਵੀਡੀਓ ਜ਼ਰੂਰ ਵੇਖੋ ਜਿਨ੍ਹਾਂ ਨੇ ਨਹੀਂ ਦੇਖੀ। ਤਾਂ ਅੱਜ ਸਾਡਾ ਟੌਪਿਕ ਹੈ ਧੁਨੀ ਸਿਧਾਂਤ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੇ ਲਈ ਪੜ੍ਹਨਾ। ਇਹ ਵੀ ਬੜਾ ਹੀ ਇੰਪੋਰਟੈਂਟ ਟੌਪਿਕ ਹੈ MA Punjabi ਲਈ ਵੀ, UGC net Punjabi ਲਈ ਵੀ। ਜੋ ਧੁਨੀ ਸਿਧਾਂਤ ਹੈ ਸਾਡੇ ਕੋਲ, ਇਹ ਕਿਹੜੇ ਆਚਾਰਿਆ ਨੇ ਦਿੱਤਾ ਹੈ? ਆਨੰਦਵਰਧਨ ਨੇ। ਠੀਕ ਹੈ, ਧੁਨੀ ਸਿਧਾਂਤ ਆਨੰਦਵਰਧਨ ਦਾ ਦਿੱਤਾ ਹੋਇਆ ਹੈ ਤੇ ਇਹਨਾਂ ਦੇ ਗ੍ਰੰਥ ਦਾ ਨਾਮ ਹੈ ਧਵਨਿਆਲੋਕ। ਠੀਕ ਹੈ, ਧੁਨੀ ਸਿਧਾਂਤ ਆਨੰਦਵਰਧਨ ਧਵਨਿਆਲੋਕ ਤੇ 9ਵੀਂ ਸਦੀ ਦੇ ਵਿੱਚ ਸਾਨੂੰ ਪ੍ਰਾਪਤ ਹੁੰਦਾ ਹੈ। ਹੁਣ ਇਹ ਨਾਮ ਤੁਸੀਂ ਇੱਥੋਂ ਬੜਾ ਈਜ਼ੀਲੀ ਯਾਦ ਰੱਖ ਸਕਦੇ ਹੋ, ਧੁਨੀ ਸਿਧਾਂਤ, ਧਵਨਿਆਲੋਕ। ਠੀਕ ਹੈ, ਇਸ ਗ੍ਰੰਥ ਨੂੰ ਯੁੱਗ ਨਿਰਮਾਤਾ ਗ੍ਰੰਥ ਵੀ ਕਿਹਾ ਗਿਆ ਹੈ।
ਜਿਹੜਾ ਹੈ ਸਾਡੇ ਕੋਲ ਟੌਪਿਕ ਧੁਨੀ, ਧੁਨੀ ਦਾ ਅਰਥ ਕੀ ਹੁੰਦਾ ਹੈ? ਰਮਜ਼। ਠੀਕ ਹੈ, ਰਮਜ਼ ਯਾਨੀ ਕਿ ਕੋਈ ਛੁਪੀ ਹੋਈ ਗੱਲ ਨੂੰ ਉਘਾੜਨਾ, ਠੀਕ ਹੈ, ਕੋਈ ਡੂੰਘੇ ਅਰਥਾਂ ਨੂੰ ਸਮਝਣਾ। ਧੁਨੀ ਦਾ ਅਰਥ ਹੁੰਦਾ ਹੈ ਰਮਜ਼। ਰਮਜ਼ ਨੂੰ ਧੁਨੀ ਕਹਿੰਦੇ ਹਨ। ਭਾਵ ਸ਼ਬਦਾਂ ਦੇ ਡੂੰਘੇ ਅਰਥ, ਕਿਸੇ ਸ਼ਬਦ ਦੇ ਅਰਥ ਦੀ ਡੂੰਘਿਆਈ ਨੂੰ ਖੋਜਣਾ ਹੀ ਕੀ ਹੁੰਦਾ ਹੈ? ਧੁਨੀ ਹੁੰਦੀ ਹੈ। ਐਸੇ ਧੁਨੀ ਨੂੰ ਅਸੀਂ ਸ਼ਬਦ ਸ਼ਕਤੀਆਂ ਕਹਿ ਦਿੰਦੇ ਹਾਂ। ਸ਼ਬਦ ਵਿੱਚ ਲੁਕੇ ਅਰਥ ਨੂੰ ਪ੍ਰਗਟ ਕਰਨ ਵਾਲੇ ਤੱਤ ਨੂੰ ਅਸੀਂ ਸ਼ਬਦ ਸ਼ਕਤੀ ਕਹਿੰਦੇ ਹਾਂ। ਸ਼ਬਦ ਸ਼ਕਤੀਆਂ ਸਾਡੇ ਕੋਲ ਤਿੰਨ ਨੇ: ਅਭਿਧਾ, ਲਕਸ਼ਣਾ ਅਤੇ ਵਿਅੰਜਨਾ। ਠੀਕ ਹੈ, I hope ਤੁਹਾਨੂੰ ਇੱਥੇ ਤੱਕ ਕਲੀਅਰ ਹੋਇਆ ਹੋਵੇਗਾ ਕਿ ਧੁਨੀ ਸਿਧਾਂਤ ਭਾਰਤੀ ਕਾਵਿ ਸ਼ਾਸਤਰ ਵਿੱਚ ਇੱਕ ਬੜਾ ਹੀ ਮਹੱਤਵਪੂਰਨ ਸਿਧਾਂਤ ਹੈ। ਇਸ ਦੇ ਆਚਾਰਿਆ ਨੇ ਆਨੰਦਵਰਧਨ, ਉਹਨਾਂ ਦਾ ਗ੍ਰੰਥ ਹੈ ਧਵਨਿਆਲੋਕ। ਤੇ ਧੁਨੀ ਦਾ ਅਰਥ ਹੁੰਦਾ ਹੈ ਰਮਜ਼। ਠੀਕ ਹੈ, ਧੁਨੀ ਦਾ ਅਰਥ ਹੈ ਰਮਜ਼। ਤੇ ਸ਼ਬਦ ਸ਼ਕਤੀਆਂ, ਧੁਨੀ ਸਿਧਾਂਤ ਦੇ ਵਿੱਚ ਸਾਨੂੰ ਤਿੰਨ ਸ਼ਬਦ ਸ਼ਕਤੀਆਂ ਦਿੱਤੀਆਂ ਗਈਆਂ ਨੇ: ਅਭਿਧਾ, ਲਕਸ਼ਣਾ ਤੇ ਵਿਅੰਜਨਾ। ਸ਼ਬਦ ਸ਼ਕਤੀਆਂ ਦਾ ਕੀ ਮਤਲਬ ਹੈ? ਕਿ ਸ਼ਬਦਾਂ ਦੇ ਜਿਹੜੇ ਅਰਥ ਨੇ, ਗਹਿਰੇ ਅਰਥ ਨੇ, ਉਹਨਾਂ ਨੂੰ ਸਮਝਣਾ। ਪਹਿਲੀ ਸ਼ਬਦ ਸ਼ਕਤੀ ਸਾਡੇ ਕੋਲ ਹੈ ਅਭਿਧਾ। ਅਭਿਧਾ ਕੀ ਹੁੰਦੀ ਹੈ? ਇਸ ਵਿੱਚ ਜੋ ਕਿਹਾ ਜਾਂਦਾ ਹੈ ਉਸ ਦੇ ਉਹ ਹੀ ਅਰਥ ਹੁੰਦੇ ਨੇ, ਸਪਸ਼ਟ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਭਿਧਾ ਦੇ ਵਿੱਚ ਕੀ ਹੈ? ਜੋ ਜਿਵੇਂ ਕਿਹਾ ਜਾਂਦਾ ਹੈ ਉਵੇਂ ਹੀ ਉਸ ਦਾ ਅਰਥ ਹੁੰਦਾ ਹੈ, ਕੋਈ ਬਹੁਤੀ ਗਹਿਰੀ ਗੱਲ ਨਹੀਂ ਹੁੰਦੀ। ਜੇ ਇੱਕ ਲਾਈਨ ਸਿੰਪਲ ਤੌਰ ਤੇ ਜਿਵੇਂ ਕਹੀ ਗਈ ਹੈ, ਉਹ ਉਸ ਦਾ ਉਹੀ ਅਰਥ ਹੋਏਗਾ, ਕੋਈ ਗਹਿਰਾ ਡੂੰਘਾ ਹੋਰ ਅਰਥ ਉਸ ਦਾ ਨਹੀਂ ਹੁੰਦਾ। ਠੀਕ ਹੈ, ਅਭਿਧਾ ਦੇ ਅੱਗੋਂ ਤਿੰਨ ਭੇਦ ਹੁੰਦੇ ਨੇ: ਰੂੜ, ਯੋਗਿਕ ਅਤੇ ਯੋਗ ਰੂੜ। ਠੀਕ ਹੈ, ਰੂੜ ਕੀ ਹੁੰਦਾ ਹੈ? ਕਿਸੇ ਵੀ ਚੀਜ਼ ਲਈ ਰੂੜ ਹੋ ਚੁੱਕੇ ਸ਼ਬਦ, ਰੂੜ ਯਾਨੀ ਕਿ ਪੱਕੇ ਹੋ ਚੁੱਕੇ ਸ਼ਬਦ, ਜਿਵੇਂ ਕਿ ਕੁੱਤਾ ਹੈ, ਪੇੜ ਹੈ। ਠੀਕ ਹੈ, ਇਹ ਸ਼ਬਦ ਰੂੜ ਹੋ ਚੁੱਕੇ ਨੇ। ਹੁਣ ਅਸੀਂ ਕੁੱਤੇ ਨੂੰ ਕੁੱਤਾ ਹੀ ਕਹਿੰਦੇ ਹਾਂ, ਕੁਛ ਹੋਰ ਨਹੀਂ ਕਹਿ ਦਿੰਦੇ, ਪੇੜ ਨੂੰ ਪੇੜ ਹੀ ਕਹਿੰਦੇ ਹਾਂ। ਇਹ ਜਿਹੜੇ ਸ਼ਬਦ ਨੇ ਇੱਕ ਪਰਟੀਕੂਲਰ ਜਾਨਵਰ ਲਈ, ਪਰਟੀਕੂਲਰ ਪਲਾਂਟ ਲਈ ਫਿਕਸ ਹੋ ਚੁੱਕੇ ਨੇ, ਤਾਂ ਇਹ ਕੀ ਹੁੰਦੇ ਨੇ? ਰੂੜ ਸ਼ਬਦ। ਯੋਗਿਕ ਕਿਹੜੇ ਹੁੰਦੇ ਨੇ? ਜਿਹੜੇ ਦੋ ਸ਼ਬਦਾਂ ਨਾਲ ਜੁੜ ਕੇ ਬਣਦੇ ਨੇ, ਉਹ ਸ਼ਬਦ ਯੋਗਿਕ ਹੁੰਦੇ ਨੇ। ਜਿਵੇਂ ਕਿ ਭੂਪਤੀ, ਭੂਪਤੀ ਯਾਨੀ ਕਿ ਭੂ ਦਾ ਪਤੀ, ਭੂ ਦਾ ਸਵਾਮੀ, ਭੂ ਦਾ ਮਾਲਿਕ, ਇਹ ਦੋ ਸ਼ਬਦਾਂ ਦੇ ਜੋੜ ਨਾਲ ਬਣਦੇ ਨੇ।
ਤੇ ਯੋਗ ਰੂੜ, ਜੋ ਸ਼ਬਦ ਸੰਸਕ੍ਰਿਤ ਦੇ ਰੂੜ ਹੋ ਚੁੱਕੇ ਨੇ। ਯੋਗ ਰੂੜ, ਜਿਹੜੇ ਸ਼ਬਦ ਸੰਸਕ੍ਰਿਤ ਦੇ ਵਿੱਚ ਰੂੜ ਹੋ ਗਏ ਨੇ, ਜਿਵੇਂ ਕਿ ਜਲਜ ਸ਼ਬਦ ਹੈ, ਕਮਲ ਲਈ ਯੂਜ਼ ਕੀਤਾ ਜਾਂਦਾ ਹੈ। ਠੀਕ ਹੈ, ਇਹ ਸੀ ਪਹਿਲੀ ਸ਼ਬਦ ਸ਼ਕਤੀ ਅਭਿਧਾ, ਜਿਹਦੇ ਵਿੱਚ ਕੀ ਹੁੰਦਾ ਹੈ, ਜਿਵੇਂ ਗੱਲ ਆਖੀ ਜਾਂਦੀ ਹੈ ਉਸ ਦਾ ਉਹੀ ਮਾਇਨਾ, ਉਹੀ ਮਤਲਬ ਹੁੰਦਾ ਹੈ। ਅੱਗੋਂ ਇਸ ਦੇ ਤਿੰਨ ਭੇਦ, ਰੂੜ, ਯੋਗਿਕ ਤੇ ਯੋਗ ਰੂੜ, ਮੈਂ ਤੁਹਾਨੂੰ ਸਮਝਾ ਦਿੱਤੇ ਨੇ। ਦੂਜੀ ਸਾਡੇ ਕੋਲ ਸ਼ਬਦ ਸ਼ਕਤੀ ਹੈ ਲਕਸ਼ਣਾ। ਲਕਸ਼ਣਾ ਦਾ ਕੀ ਮਤਲਬ ਹੈ? ਲੱਛਣ ਕੀ ਹੁੰਦੇ ਨੇ? ਦੇਖੋ, ਲੱਛਣ ਯਾਨੀ ਕਿ ਲੱਖਣ, ਲੱਖਣ ਆਉਣਾ, ਅੰਦਾਜ਼ੇ ਆਉਣਾ। ਠੀਕ ਹੈ, ਲਕਸ਼ਣਾ ਦਾ ਮਤਲਬ ਹੈ ਵੀ ਲੱਛਣ ਆਉਣੇ, ਲੱਖਣ ਆਉਣੇ, ਅੰਦਾਜ਼ੇ ਲੱਗਣੇ ਕਿ ਕੀ ਗੱਲ ਕਹੀ ਜਾ ਰਹੀ ਹੈ, ਉਸ ਦੇ ਤੁਹਾਨੂੰ ਲੱਖਣ ਆਉਣ ਲੱਗ ਪੈਂਦੇ ਨੇ, ਅੰਦਾਜ਼ੇ ਲਾ ਤੁਸੀਂ ਸਕਦੇ ਹੋ। ਜਦੋਂ ਸ਼ਬਦ ਦੇ ਮੁੱਖ ਅਰਥ ਤੇ ਰੋਕ ਲੱਗ ਜਾਏ ਅਤੇ ਕੋਈ ਹੋਰ ਗੌਣ ਅਰਥ ਪ੍ਰਧਾਨ ਹੋਵੇ, ਉਸ ਦੇ ਵਿੱਚ ਲਕਸ਼ਣਾ ਸ਼ਕਤੀ ਕੰਮ ਕਰਦੀ ਹੈ। ਠੀਕ ਹੈ, ਅਭਿਧਾ ਦੇ ਵਿੱਚ ਤਾਂ ਜੋ ਜਿਵੇਂ ਕਿਹਾ ਗਿਆ ਉਸ ਦਾ ਉਹੀ ਅਰਥ ਹੈ। ਇਹ ਐਗਜ਼ਾਮਪਲ ਨਾਲ ਤੁਸੀਂ ਇਸ ਨੂੰ ਸਮਝੋ, ਅਭਿਧਾ ਤੇ ਲਕਸ਼ਣਾ ਦੋਵੇਂ ਤੁਹਾਨੂੰ ਇਸ ਐਗਜ਼ਾਮਪਲ ਤੋਂ ਸਮਝ ਆਉਣਗੀਆਂ। ਜਿਵੇਂ ਕਿ ਸ਼ਾਮ ਖੋਤਾ ਹੈ, ਆਪਾਂ ਇੱਥੇ ਇੱਕ ਵਾਕ ਲਿਆ ਕਿ ਸ਼ਾਮ ਖੋਤਾ ਹੈ। ਜੇ ਹੁਣ ਅਸੀਂ ਅਭਿਧਾ ਦੇ ਪੁਆਇੰਟ ਆਫ View ਤੋਂ ਇਹ ਵਾਕ ਨੂੰ ਵੇਖਦੇ ਹਾਂ ਕਿ ਸ਼ਾਮ ਖੋਤਾ ਹੈ, it means ਇੱਕ ਜਾਨਵਰ ਹੈ ਖੋਤਾ, ਉਸ ਦਾ ਨਾਮ ਸ਼ਾਮ ਹੈ। ਠੀਕ ਹੈ, ਕਿ ਜੋ ਜਿਵੇਂ ਕਿਹਾ ਗਿਆ ਅਸੀਂ ਤਾਂ ਉਵੇਂ ਹੀ ਮੰਨਾਂਗੇ, ਅਸੀਂ ਆਪਦਾ ਦਿਮਾਗ ਨਹੀਂ ਲਗਾਉਣਾ, ਕੋਈ ਲੱਖਣ ਉਹਦੇ ਚੋਂ ਕੀ ਆ ਰਹੇ ਨੇ, ਕੀ ਉਸ ਦਾ ਮਤਲਬ ਨਿਕਲ ਰਿਹਾ, ਅਸੀਂ ਇਹ ਚੀਜ਼ ਨਹੀਂ ਦੇਖਣੀ। ਸ਼ਾਮ ਖੋਤਾ ਹੈ ਤਾਂ ਹਾਂਜੀ, ਇੱਕ ਜਾਨਵਰ ਹੈ ਖੋਤਾ ਜਿਸ ਦਾ ਨਾਮ ਸ਼ਾਮ ਹੈ। ਲਕਸ਼ਣਾ ਦੇ ਵਿੱਚ ਸਾਨੂੰ ਅਸੀਂ ਥੋੜ੍ਹੇ ਲੱਖਣ ਆਉਂਦੇ ਨੇ ਸਾਨੂੰ ਕਿ ਸ਼ਾਮ ਖੋਤਾ ਹੈ, ਮਤਲਬ ਕਿ ਮੂਰਖ ਹੈ। ਅਸੀਂ ਕਹਿ ਦਿੰਦੇ ਹਾਂ ਨਾ, ਆਪਾਂ ਕਹਿੰਦੇ ਤੈਨੂੰ ਗੱਲ ਬੜੀ ਦੇਰ ਬਾਅਦ ਸਮਝ ਆਉਂਦੀ ਹੈ, ਖੋਤਿਆਂ ਵਰਗਾ ਦਿਮਾਗ ਹੈ ਤੇਰਾ, ਖੋਤਾ ਹੈ ਤੂੰ, ਮਤਲਬ ਕਿ ਉਹ ਮੂਰਖ ਹੈ, ਨਾ ਕਿ ਆਪਾਂ ਇੱਥੇ ਜਾਨਵਰ ਦੀ ਗੱਲ ਕਰ ਰਹੇ ਹਾਂ। ਆਪਾਂ ਉਸ ਨੂੰ ਜਾਨਵਰ ਨਹੀਂ ਕਹਿ ਰਹੇ, ਬਲਕਿ ਉਸ ਨੂੰ ਮੂਰਖ ਕਹਿਣਾ ਚਾਹ ਰਹੇ ਹਾਂ। ਠੀਕ ਹੈ, ਇਸ ਦੇ ਅੱਗੋਂ ਦੋ ਭੇਦ ਹੁੰਦੇ ਨੇ, ਰੂੜੀ ਅਤੇ ਪ੍ਰਯੋਜਨਵਾਦੀ। ਇਹ ਸੀ ਸਾਡੀ ਦੂਜੀ ਸ਼ਬਦ ਸ਼ਕਤੀ ਲਕਸ਼ਣਾ, ਜਿਸ ਦੇ ਵਿੱਚ ਸ਼ਬਦ ਦੇ ਮਾਇਨੇ ਸਾਨੂੰ ਸਮਝਣੇ ਪੈਂਦੇ ਨੇ, ਉਸ ਦੇ ਲੱਖਣ ਆਉਣ ਲੱਗ ਪੈਂਦੇ ਨੇ, ਅਸੀਂ ਅੰਦਾਜ਼ਾ ਲਗਾ ਸਕਦੇ ਹਾਂ। ਇਹ ਮੈਂ ਤੁਹਾਨੂੰ ਇੱਥੇ ਐਗਜ਼ਾਮਪਲ ਦਿੱਤਾ ਹੈ। ਤੀਜੀ ਸ਼ਬਦ ਸ਼ਕਤੀ ਸਾਡੇ ਕੋਲ ਹੈ ਜੀ ਵਿਅੰਜਨਾ। ਜਦੋਂ ਅਭਿਧਾ ਅਤੇ ਲਕਸ਼ਣਾ ਆਪਦੇ ਕੰਮ ਕਰਕੇ ਰੁਕ ਜਾਣ, ਉੱਥੇ ਵਿਅੰਜਨਾ ਸ਼ਕਤੀ ਕੰਮ ਕਰਦੀ ਹੈ। ਜਿੱਥੇ ਅਭਿਧਾ ਤੇ ਲਕਸ਼ਣਾ ਦੋਨੋਂ ਸ਼ਬਦ ਸ਼ਕਤੀਆਂ ਆਪਦੇ ਕੰਮ ਕਰਕੇ ਰੁਕ ਜਾਂਦੀਆਂ ਨੇ ਨਾ, ਉੱਥੇ ਕਿਹੜੀ ਸ਼ਬਦ ਸ਼ਕਤੀ ਕੰਮ ਕਰਦੀ ਹੈ? ਵਿਅੰਜਨਾ। ਅਭਿਧਾ ਦੇ ਵਿੱਚ ਤਾਂ ਸਿੰਪਲ ਹੀ ਗੱਲ ਕਹਿੰਦੇ ਨੇ, ਲਕਸ਼ਣਾ 'ਚ ਥੋੜ੍ਹੇ ਲੱਖਣ ਆਉਂਦੇ ਨੇ, ਪਰ ਵਿਅੰਜਨਾ ਦੇ ਵਿੱਚ ਬੜੇ ਹੀ ਡੀਪ ਮੀਨਿੰਗ ਹੁੰਦੇ ਨੇ, ਸਮਝਣੇ ਪੈਂਦੇ ਨੇ।
ਠੀਕ ਹੈ? ਇਸ ਦੇ ਅਰਥ ਬੜੇ ਹੀ ਗੂੜ੍ਹੇ ਹੁੰਦੇ ਹਨ। ਜਿਵੇਂ ਇੱਥੇ ਮੈਂ ਇੱਕ ਐਗਜ਼ਾਮਪਲ ਲਈ ਹੈ ਕਿ ਉਹ ਘਰ ਮੰਦਰ ਹੈ। ਠੀਕ ਹੈ? ਉਹ ਘਰ ਮੰਦਰ ਹੈ। ਹੁਣ ਤੁਸੀਂ ਇਸ ਨੂੰ ਕਿਵੇਂ ਸਮਝੋਗੇ ਕਿ ਉਹ ਘਰ ਇੱਕ ਮੰਦਰ ਹੈ? ਠੀਕ ਹੈ? ਵੀ ਐਵੇਂ ਨਹੀਂ ਕਿ ਉਹ ਘਰ ਸੀਗਾ, ਹੁਣ ਉੱਥੇ ਮੰਦਰ ਬਣਿਆ ਹੋਇਆ ਹੈ। ਇਹ ਮਤਲਬ ਨਹੀਂ ਹੈ ਇਸ ਚੀਜ਼ ਦਾ। ਜੇ ਤੁਸੀਂ ਅਭਿਧਾ ਦੇ ਪੁਆਇੰਟ ਆਫ View ਤੋਂ ਦੇਖੋਗੇ ਤਾਂ ਤੁਸੀਂ ਇਹੀ ਦੇਖੋਗੇ ਕਿ ਉਹ ਘਰ ਮੰਦਰ ਹੈ, ਕਿ ਉਹ ਜਿਹੜਾ ਘਰ ਹੈ ਨਾ, ਉਹ ਮੰਦਰ ਹੈ, ਮੰਦਰ ਦੇ ਰੂਪ 'ਚ ਬਣਿਆ ਹੋਇਆ ਹੈ। ਤੁਸੀਂ ਇਹ ਦੇਖੋਗੇ ਅਭਿਧਾ ਦੇ ਪੁਆਇੰਟ ਆਫ View ਤੋਂ। ਜੋ ਤੁਸੀਂ ਦੇਖੋਗੇ ਲਕਸ਼ਣਾ ਕਿ ਉਹ ਘਰ ਮੰਦਰ ਹੈ, ਕਿ ਹਾਂ, ਉਹ ਘਰ ਦੇ ਵਿੱਚ ਮੰਦਰ ਬਣਿਆ ਹੋਵੇਗਾ, ਤਾਂ ਕਿਹਾ ਗਿਆ ਹੈ ਕਿ ਉਹ ਘਰ ਮੰਦਰ ਹੈ। ਪਰ ਲਕਸ਼ਣਾ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਇਸ ਘਰ ਨੂੰ ਮੰਦਰ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਇਹ ਘਰ ਬੜਾ ਹੀ ਪਵਿੱਤਰ ਹੈ, ਇਸ ਘਰ ਦੇ ਲੋਕ ਬੜੇ ਹੀ ਪਾਕ ਸਾਫ਼ ਜੀਵਨ ਬਤੀਤ ਕਰਦੇ ਹਨ, ਤਾਂ ਕਰਕੇ ਇਹ ਘਰ ਮੰਦਰ ਦੇ ਸਮਾਨ ਹੈ। ਠੀਕ ਹੈ? ਭਾਵ ਉਹ ਘਰ ਇੰਨਾ ਪਵਿੱਤਰ ਹੈ ਕਿ ਉਸ ਨੂੰ ਮੰਦਰ ਹੀ ਕਹਿ ਦਿੱਤਾ ਗਿਆ ਹੈ। ਠੀਕ ਹੈ? ਇਸ ਦੇ ਅੱਗੋਂ ਦੋ ਭੇਦ ਹੁੰਦੇ ਨੇ, ਸ਼ਬਦੀ ਵਿਅੰਜਨਾ ਅਤੇ ਅਰਥੀ ਵਿਅੰਜਨਾ। ਤਾਂ ਇਹ ਸੀ ਜੀ ਸਾਡੀ ਤੀਜੀ ਸ਼ਬਦ ਸ਼ਕਤੀ। ਇਹ ਤਿੰਨੋਂ ਮੈਂ ਤੁਹਾਨੂੰ ਐਗਜ਼ਾਮਪਲਸ ਦੇ ਨਾਲ ਸਮਝਾਈਆਂ ਨੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਈਆਂ ਹੋਣਗੀਆਂ। ਹੁਣ ਕੁਐਸਚਨ ਕਈ ਵਾਰੀ ਇੱਥੋਂ ਵੀ ਬਣ ਜਾਂਦਾ ਹੁੰਦਾ ਹੈ। ਇਸ ਨੂੰ ਦੇਖੋ, ਇਹ ਸਾਡੇ ਕੋਲ ਕਾਵਿ ਪ੍ਰਾਪਤ ਹੁੰਦਾ ਹੈ, ਉੱਤਮ ਕਾਵਿ, ਮੱਧਮ ਕਾਵਿ ਤੇ ਅਧਮ ਕਾਵਿ। ਕਈ ਵਾਰੀ ਐਂ ਪੁੱਛ ਲਿਆ ਜਾਂਦਾ ਹੈ ਕਿ ਕਿਹੜੀ ਸ਼ਬਦ ਸ਼ਕਤੀ, ਠੀਕ ਹੈ, ਇਸ ਕਾਵਿ ਦੇ ਵਿੱਚ ਪਾਈ ਜਾਏਗੀ, ਯਾਨੀ ਕਿ ਉੱਤਮ ਕਾਵਿ ਦੇ ਵਿੱਚ ਕਿਹੜੀ ਸ਼ਬਦ ਸ਼ਕਤੀ ਕੰਮ ਕਰੇਗੀ, ਤਾਂ ਵਿਅੰਜਨਾ ਹੀ ਕਰੇਗੀ, ਕਿਉਂਕਿ ਉੱਤਮ ਕਾਵਿ ਯਾਨੀ ਕਿ ਜਿਹੜਾ ਸੁਪੀਰੀਅਰ ਕਾਵਿ ਹੈ, ਉਸ ਦੇ ਵਿੱਚ ਸਿੱਧੀਆਂ ਸਿੱਧੀਆਂ ਸਿੰਪਲ ਗੱਲਾਂ ਤਾਂ ਨਹੀਂ ਕੀਤੀਆਂ ਜਾਣਗੀਆਂ। ਉਸ ਦੇ ਵਿੱਚ ਤਾਂ ਬੜੇ ਹੀ ਡੀਪ ਮੀਨਿੰਗ ਹੋਣਗੇ, ਗੂੜ੍ਹੀਆਂ ਗੱਲਾਂ ਹੋਣਗੀਆਂ, ਤਾਂ ਹੀ ਉਹ ਕਾਵਿ ਕੀ ਹੈ, ਉੱਤਮ ਕਹਿਲਾਉਣ ਦੇ ਯੋਗ ਹੋਵੇਗਾ। ਜਿਹੜਾ ਮੱਧਮ ਕਾਵਿ ਹੈ, ਜਿਹੜੀ ਸਾਡੀ ਮੱਧਮ ਵਾਲੀ ਸ਼ਕਤੀ ਹੈ, ਉਹ ਮੱਧਮ ਕਾਵਿ ਦੇ ਵਿੱਚ ਆ ਗਈ ਲਕਸ਼ਣਾ। ਅਧਮ ਕਾਵਿ ਨਿਚਲੇ ਸਤਰ ਦਾ ਅਭਿਧਾ ਸ਼ਕਤੀ। ਤਾਂ ਇਹ ਸੀ ਜੀ ਸਾਡਾ ਅੱਜ ਦਾ ਟੌਪਿਕ, ਧੁਨੀ ਸਿਧਾਂਤ। ਠੀਕ ਹੈ? ਆਨੰਦਵਰਧਨ ਦੁਆਰਾ ਧਵਨਯਾਲੋਕ ਵਿੱਚ ਇਹ ਵਰਣਨ ਕੀਤਾ ਗਿਆ ਤੇ ਮੈਂ ਤੁਹਾਨੂੰ ਸਮਝਾਇਆ। I hope ਤੁਹਾਨੂੰ ਇਹ ਟੌਪਿਕ ਜਿਹੜਾ ਹੈ ਉਹ ਕਲੀਅਰ ਹੋਇਆ ਹੋਵੇਗਾ ਤੇ ਅੱਗੇ ਸਾਡੇ ਨਾਲ ਜੁੜੇ ਰਹੋ ਹੋਰ ਤਿਆਰੀ ਕਰਨ ਦੇ ਲਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।